ਲੋ ਵੀ ਮੌਸਮ ਬਹੁਤ ਸੋਹਣਾ, ਪਹੁੰਚੇ ਵੇ ਭੈਣ ਕੋਲ ਤੇ ਬਾਈ ਬਿਜਾਈ ਹੋਣੀ ਆ ਸ਼ੁਰੂ। ਵੀ ਛਿੱਟਾ ਮਾਸੜ ਜੀ ਨੇ ਮੂਹਰੇ ਮੂਹਰੇ ਵੀ ਉਹ ਖੇਤਾਂ 'ਚ ਦੇ ਵੀ ਦਿੱਤਾ ਮੇਰੇ ਆਉਂਦੇ ਨੂੰ ਕਿੱਲੇ ਦੇ ਵਿੱਚ, ਵੀ ਮੈਂ ਹੁਣ ਵਾਹੁਣਾ ਸ਼ੁਰੂ ਕਰਨਾ। ਤੇ ਮਾਸੜ ਜੀ ਨੂੰ ਵੀ ਮਿਲਾਉਂਦਾ। ਮਿਲੋ ਜੀ, ਸਤਿ ਸ਼੍ਰੀ ਅਕਾਲ ਜੀ। ਹਾਈ ਆਹ ਦੇਖੋ ਬਾਈ, ਸਾਰਾ ਹੀ ਇਕੱਠਾ ਹੀ ਮਟੀਰੀਅਲ ਹੈ ਬਾਈ।
ਹੈਂ।
ਮੱਕੀ ਬਹੁਤ ਤਰ੍ਹਾਂ ਦੀ ਹੈ। ਦੂਈ ਮੱਕੀ ਕਿੱਥੇ ਹੈ ਜੀ ਮਾਸੜ ਜੀ, ਜਿਹੜੀ ਦਾ ਛਿੱਟਾ ਦਿੱਤਾ ਬਾਈ?
ਉਹ
ਆਹ ਸਪੈਸ਼ਲੀ ਪਕਾਊ ਮੱਕੀ ਹੈ, ਦੇਖੋ ਬੀਜ। ਤੇ ਆਹ ਆ ਗਈ ਬਾਈ ਦੇਸੀ ਮੱਕੀ, ਆਹ ਦੇਖੋ ਇਹ ਹੈ ਬਾਈ ਦੇਸੀ ਮੱਕੀ ਹੈ।
ਇਹ ਟਾਂਡੀ ਵਾਲੀ, ਇਹ ਟਾਂਡੀ ਵਾਲੀ।
ਇਹ ਚਾਰਾ ਟਾਂਡੀ ਵਾਲਾ। ਇਹ ਹੋ ਗਈਆਂ ਥੈਲੀਆਂ ਬਾਈ ਸਾਡੀਆਂ, ਇੱਕ ਦੋ ਤਿੰਨ ਚਾਰ, ਚਾਰ ਥੈਲੀਆਂ ਦੂਈ ਦੀਆਂ, ਇੱਕ ਦੀਆਂ ਆਪਣੀ ਇਹ ਹੋ ਗਈ ਹੈ ਨਾ, ਠੀਕ ਨੀ। ਤੇ ਬਾਈ ਆਹ ਦੋ ਥੈਲੀਆਂ ਸਾਡੀਆਂ ਬਾਜਰੇ ਦੀਆਂ ਹੋ ਗਈਆਂ, ਆਹ ਜਵਾਰ ਹੋ ਗਿਆ।
ਉਹ ਉਹ ਵੀ ਲਾਲ ਮੱਕੀ ਹੈ।
ਉਹ ਛੋਟੀ,
ਆਹ
ਅੱਛਾ ਜੀ,
ਹਾਂ,
ਬਾਜਰੇ ਵਾਲੀ ਥੈਲੀ ਫਿਰ ਆਪਣੀ
ਬਾਜਰੇ ਵਾਲੀ ਆ ਤੇ ਜਵਾਰ ਆ, ਉਹ ਬਾਜਰਾ ਦੋਨੇ।
ਜਵਾਰ। ਹਾਂ ਠੀਕ ਹੈ ਠੀਕ ਹੈ। ਲੋ ਬਾਈ ਗੱਡੀ ਆਪਣੀ ਪਹੁੰਚ ਗਈ, ਪੰਮੂ ਜੱਟ ਪੈ ਗਿਆ ਨਾਲ ਦੀ ਨਾਲ। ਤੇ ਬਾਕੀ ਤੁਹਾਨੂੰ ਉੱਧਰ ਦਿਖਾ ਵੀ ਦੇਣਾ। ਐਂ ਲੱਗਿਆ ਮੈਨੂੰ ਜਿੱਕਣਾ ਰੀਜੈਂਟ ਰਲਾਈ ਵੀ ਹੁੰਦੀ ਵਿੱਚ, ਦੇਖ ਲਓ ਹਨਾ, ਵਿੱਚ ਭੁਰਦੀ ਹੈ ਇਹ ਹਨਾ, ਕੋਈ ਦਵਾਈ ਜੀ ਹੈ ਜਿਹੜੀ ਉਤਰਦੀ ਹੈ ਉੱਪਰ ਤੇ, ਠੀਕ ਨੀ।
ਤੇ ਉਹ ਆਹ ਦੋ ਥੈਲੀਆਂ ਲਿਆਓ ਚੱਕ,
ਤੇ ਆਜਾ ਬਾਈ, ਸਾਡਾ ਭਾਣਜਾ ਵੀ ਆਇਆ ਵਾ ਇੱਧਰ। ਉਹ ਆ ਜਾ, ਉਹ ਭਾਣਜਾ ਬੁਲਾ ਵੀ।
ਆਹ ਦੋ ਥੈਲੀਆਂ ਲਿਆ, ਆਹ ਦੋ ਥੈਲੀਆਂ ਲਿਆ ਚੱਕ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਦੋ ਥੈਲੀਆਂ ਚੱਕ ਪੁੱਤਰਾ।
ਉਹ ਦੋ ਥੈਲੀਆਂ ਚੱਕ, ਉਹ ਦੂਈਆਂ ਛੋਟੀਆਂ।
ਹਾਂ ਆ ਚੱਕ ਲੈ। ਤੇ ਬਾਈ ਉੱਧਰ ਭੈਣ ਨਾਲ ਵੀ ਕੰਮ ਲੱਗੇ ਵੇ ਖੇਤਾਂ ਦੇ ਵਿੱਚ, ਕੰਮ ਕਰਨ ਦਾ ਲੱਗੇ ਨਜ਼ਾਰਾ ਬਾਈ। ਸਾਰੇ ਆਪਣੇ ਆਪਣੇ ਕੰਮ ਲੱਗੇ ਵੇ ਆ, ਬੂਟੇ ਪਟਾ ਹੋਏ ਆ ਇਹ ਵੀ। ਮਾਸੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ, ਹੋਰ ਠੀਕ ਹੈ?
ਦੇਖ ਲਓ ਸਾਲ ਦਾ ਬਾਲਣ ਇਕੱਠਾ ਹੈ।
ਹੋਰ ਹੁਣ ਕੀ ਕਰੀਏ?
ਚਲੋ ਆਏ ਹੁਣ ਥੋਤੇ ਬਾਅਦ ਵਾਹ ਵੀ ਦੇਣਾ ਰੋਟਾਵੇਟਰ ਨਾਲ ਹੈਂ।
ਹੁਣ ਲੋਕ ਵੀ ਚੱਕੀ ਜਾਂਦੇ ਨੇ, ਕੱਲ ਲੋਕ ਲੈ ਕੇ ਚੱਕ ਕੇ ਮੋਟੇ ਮੋਟੇ।
ਹਾਂ ਭੈਣ ਨੂੰ ਮਿਲੋ ਜੀ ਇੱਧਰ। ਹਾਂ ਬਈ
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਠੀਕ ਹੈ ਬਾਈ। ਇੱਧਰ ਸਾਡੀ ਇੱਕ ਆਹ ਗੁੜੀਆ ਰਾਣੀ ਜਸ਼ਨ ਵਰਗੀ, ਇਹ ਵੀ ਟਿਕਦੀ ਨਹੀਂ ਹੈਗੀ। ਤੇ ਲੋ ਅੱਜ ਭੰਡਾਰਾ ਤਾਂ ਨਹੀਂ ਜੀ ਢੋਲ ਵੱਜਦਾ?
ਹਾਂ, ਅੱਜ ਭੰਡਾਰਾ ਹੋ ਕੇ ਹਟੇ।
ਅੱਛਾ ਠੀਕ ਹੈ, ਫਿਰ ਤਾਂ ਵਧੀਆ। ਲੋ ਬਾਈ ਜੇ ਇਹ ਜੇਠਾ ਮਹੀਨਾ ਚੱਲਦਾ ਹੈ ਨਾ ਜੀ।
ਹਾਂ, ਬੋਬੀ ਨੇ ਕੱਟਾ,
ਚਲੋ ਭਾਈ ਵਧੀਆ, ਚੰਗੀ ਗੱਲ ਹੈ, ਠੀਕ ਹੈ।
ਬੋਬੀ ਨੇ ਭੰਡਾਰਾ ਤੇ ਅੱਜ ਅਮਰਾਲੀ ਵੀ, ਅੱਜ ਅਮਰਾਲੀ ਵੀ ਭੰਡਾਰਾ ਸੀ।
ਲੋ ਹਾਂਜੀ, ਉੱਥੇ ਤਾਂ ਤਕੜਾ ਹੁੰਦਾ।
ਹਾਂ, ਜਲੇਬੀਆਂ ਦਾ ਸੀ।
ਚਲੋ ਠੀਕ ਹੈ। ਇਹ ਜੇਠਾ ਮਹੀਨਾ ਚੱਲਦਾ ਹੈ ਨਾ ਜੀ, ਜੇਠੇ ਮਹੀਨੇ ਕਰਕੇ ਬਾਈ ਸਭ ਪਾਸੇ।
ਹਾਂ ਹਾਂ, ਉਹ ਤੇਰੇ ਮਾਸੜ ਨੂੰ ਕਹਿ ਵੀ ਰਲਾ ਲਾ ਤਿੰਨੇ ਚੀਜ਼ਾਂ,
ਉਹ ਤਾਂ ਜੀ ਹਲੇ ਮੂਹਰਲੇ ਕਿਆਰੇ 'ਚ ਦੂਆ ਦੰਦਾ ਮੱਕੀ ਦਾ ਛਿੱਟਾ।
ਉਹ ਦੂਆ ਵੀ ਰਲਵਾ ਦੇ ਬਾਜਰਾ ਵਿੱਚ।
ਹਾਂ ਬਾਈ ਆ ਜਾ ਬਾਈ, ਆ ਸਾਡਾ ਬੰਦਾ ਟਰੈਕਟਰ ਚਲਾਉਣ ਦਾ ਸ਼ੌਕੀਨ ਹੈ ਇਹ ਇਹ ਟਰੈਕਟਰ ਚਲਾਈ ਜਾਂਦਾ। ਤੇ ਇੱਧਰ ਬਾਈ ਕੱਲ੍ਹ ਦੀ ਹਨੇਰੀ ਨੇ ਵੀ ਕੁਛ ਕੁ ਬੂਟੇ ਤੋੜੇ ਆ, ਬਾਕੀ ਬੂਟੇ ਪਟਾਏ ਵੇ ਵੀ ਆ ਮੋਟੇ ਮੋਟੇ। ਤੇ ਆ ਬਾਈ ਸਾਡੇ ਪ੍ਰਾਹੁਣਾ ਸਾਹਿਬ ਨੇ ਲਾਏ ਤੇ ਬਾਈ ਨਿੰਬੂਆਂ ਦਾ ਬੂਟਾ ਹੈ ਨਾ ਇਹ।
ਹਾਂਜੀ।
ਤੇ ਆ ਬਾਈ ਬੇਰੀ, ਉਹਨੇ ਬਾਗ ਲਾਇਆ ਤੋਰੇ ਤੇ ਚੱਲੀ ਜਾਂਦਾ। ਹਲੋ ਆਪਾਂ ਵੀ ਬਾਈ ਲੱਗ ਜਾਣਾ ਹੁਣ ਇੱਧਰ ਤੇ ਬਾਉਣ ਹੌਲੀ ਹੌਲੀ ਕੰਮ। ਆ ਦੇਖੋ ਆਹ ਮੱਕੀ ਦਾ ਛਿੱਟਾ ਬਾਈ, ਆਹ ਦੇਖੋ। ਬਾਕੀ ਬੂਟਿਆਂ 'ਚ ਤੁਹਾਨੂੰ ਪਤਾ ਵੀ ਹੁਣ ਚਾਰਾ ਹੀ ਬੀਜ ਹੋਣਾ, ਕਿਉਂਕਿ ਇੱਧਰਲੇ ਸਾਰੇ ਆ ਪੰਜੇ ਕਿੱਲੇ ਜਿੱਧਰ ਨੂੰ ਆਪਣਾ ਮੈਂ ਹੁਣ ਹੱਥ ਘੁਮਾਉਂਦਾ ਜੀ, ਸਾਰੇ ਬੂਟੇ ਤੇ ਹੋ ਗਏ। ਸੋ ਹੈਂ ਨਹੀਂ ਪੁੱਤ, ਤੈਨੂੰ ਇਉਂ ਭੁਲੇਖਾ ਲੱਗਦਾ, ਸਾਰਾ ਹੀ ਰਲਾ ਦੇਣਾ ਰੋਟਾਵੇਟਰ ਨੇ, ਦੇਖੀ ਜਾਂ ਲੱਗਣਾ।
ਇੱਥੇ ਘੱਟ ਪਿਆ ਥੋੜਾ ਜਿਹਾ ਛਿੱਟਾ ਇੱਥੇ।
ਸੋ ਬਾਕੀ ਸਾਰੇ ਬਾਈ ਕੰਮ ਲੱਗੇ ਵੇ, ਭੈਣ ਵੀ ਆਪਣਾ ਉਹ ਦੇਖੋ ਹੌਲੀ ਹੌਲੀ ਖੇਤਾਂ ਦੇ ਵਿੱਚ ਜਾਨੀ ਜੀ ਲੱਗਦਾ ਜੇ ਦੇਖਿਆ ਜਾਵੇ ਤਾਂ। ਹੁਣ ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਬਾਕੀ ਸਾਰੀਆਂ ਫਸਲਾਂ ਬੀਜ ਹੋਈਆਂ ਵੀ ਦੀਆਂ। ਆਹ ਦੇਖੋ ਇੱਥੇ ਗਾਜਰਾਂ ਦੀਆਂ, ਆਹ ਗਾਜਰਾਂ ਦੇ ਬਾਈ ਬੀਜ ਤਿਆਰ ਹੋ ਰਿਹਾ। ਆਹ ਦੇਖੋ ਮਿੰਨਾ ਮਿੰਨਾ ਢੋਲ ਵੀ ਵੱਜ ਰਿਹਾ। ਬਹੁਤ ਸੋਹਣਾ ਮੌਸਮ ਹੈ, ਐਨ ਨਜ਼ਾਰੇਦਾਰ। ਚਲੋ ਬਾਕੀ ਬਾਈ ਆਪਣਾ ਲੱਗਦੇ ਆ। ਬਾਕੀ ਇੱਧਰ ਆ ਜਾਓ ਮਾਸੜ ਜੀ, ਚਾਹੇ ਕਿ ਹੋ ਗਿਆ ਇੱਧਰ। ਅੱਛਾ ਠੀਕ ਆ। ਬੂਟਿਆਂ ਦੇ ਬਾਈ ਸ਼ੌਰੇ ਤੇ ਦੂਰ ਰੱਖਤਾ, ਇੱਥੇ ਤੱਕ ਛਿੱਟਾ ਦਿੱਤਾ, ਠੀਕ ਨੀ। ਆ ਲਓ। ਅੱਛਾ ਬੂਟਾ ਤਾਂ ਦੂਰ ਰੱਖਤਾ ਜੀ, ਹੈਂ ਬਾ ਲੱਗ ਜਮਾ ਜੀ ਉੱਧਰ ਤੇ ਬਾਉਣ ਹਨਾ। ਆਓ ਬਸ ਤੁਸੀਂ ਦੇ ਦਿਓ ਉੱਧਰ ਨੂੰ। ਠੀਕ ਹੈ ਜੀ, ਦੋ ਮਿੰਟ ਸਾਹਿਬ। ਲੋ ਭਾਈ ਹੁਕਮ ਹੈ ਵੀ ਦੋ ਮਿੰਟ ਹੋਰ ਠਹਿਰ ਜਾ, ਦੋ ਤੇ ਕਿਹਾ ਦਸ ਮਿੰਟ ਠਹਿਰ ਜਾਂਦੇ ਆ। ਕਿ ਬਾਈ ਆਹ ਬੂਟਾ ਟੁੱਟ ਗਿਆ ਤਾਂ ਇਹ ਵੀ ਵਿਚਾਰਾ ਚੱਲ ਪਿਆ। ਦਾਤੀ ਤਾਂ ਨਹੀਂ ਹੈਗੀ ਪੁੱਤਰ ਇਹਦੀਆਂ ਆਲੇ ਦੁਆਲੇ ਵਾਲੀਆਂ ਟਾਹਣੀਆਂ ਛਾਂਗਦੀ ਆ, ਠੀਕ ਨੀ।
ਉਹ ਉੱਥੇ ਆ ਦਾਦੀ ਉਹਨਾਂ ਕੋਲ।
ਲੈ ਭਾਈ ਜਵਾਰ ਬਾਜਰੇ ਵਾਲਾ ਜਿਹੜਾ ਸਿਸਟਮ ਹੈ, ਆਹ ਦੇਖੋ ਕਿੰਨਾ ਵਧੀਆ ਬਾਈ। ਚਲੋ ਬਾਕੀ ਚੱਲੀ ਜਾਣਾ, ਆਪਾਂ ਆਪਣਾ ਕਰੀਏ ਕੰਮ ਸ਼ੁਰੂ। ਓ ਓ ਓ ਡਨ ਹੋ ਗਿਆ ਬਾਈ, ਡਨ ਕੰਮ। ਉਹ ਦੇਖੋ ਅੱਛਾ ਉਹ ਤੋਂ ਹੋ ਐਂ ਕਰ, ਮੱਕੀ ਵਾਲੇ ਥੈਲੇ ਵੀ ਚੱਕ ਲਿਆ ਦੋ ਜਾ। ਦੇਖੋ ਬਾਈ ਭਾਣ ਦਾ ਸ਼ੌਂਕ ਹੀ ਆ ਨਿਆਣਿਆਂ ਨੂੰ ਕੰਮ ਦਾ। ਉਧਰ ਭੈਣ ਨਾਲ ਹੀ ਆਪਣੇ ਕੰਮ ਲੱਗੇ ਵੇ। ਦੋ ਮੱਕੀ ਦੀਆਂ ਥੈਲੀਆਂ ਵੀ ਮੰਗਾ ਲਈਆਂ ਜੀ। ਝੋਲੀ ਕਿੱਥੇ ਤੀ?
ਥੋੜੀ ਤਾਂ ਮੱਕੀ ਪਈ ਆ ਉਧਰ ਦੇ
ਅੱਛਾ ਉਧਰ ਤੇ ਆ ਹੋਣਾ ਹਨਾ।
ਚਾਹੇ ਸਿੱਧਾ ਹੀ ਲਈ।
ਕਿਆ ਲੈ ਬਈ ਚੱਕ ਵੀ ਭਾਣ ਜਿਆ ਕਿ ਕੰਮ। ਤੇ ਚਲੋ ਚੱਲ ਰਿਹਾ ਕੰਮ ਬਾਈ। ਆਪਾਂ ਆਪਣਾ ਟਰੈਕਟਰ ਵੀ ਲਾਉਣਾ ਹੁਣ। ਆਹ ਇੱਥੇ ਤੇ ਲੈ ਕੇ ਉਹ ਤੱਕ ਬਾਈ ਸਾਰੇ ਛਿੱਟਾ ਦੇ ਹੋ ਗਿਆ। ਮੇਰਾ ਕੰਮ ਚੱਲਣਾ ਹੌਲੀ। ਮੀਨਾ ਨੇ ਤਾਂ ਸਮਝ ਲਓ ਛਿੱਟਾ ਦੇ ਕੇ ਬਹਿ ਜਾਣਾ। ਆਹ ਇਹ ਸਮਝ ਲਓ ਢਾਈ ਕਿੱਲਿਆਂ ਦਾ ਟੱਕ ਜਿਹਾ ਆਪਣਾ ਸਾਰੇ ਜਿਹੜਾ ਤਕਰੀਬਨ ਮਹਾਰਾਜ ਦੀ ਕਿਰਪਾ ਨਾਲ ਬੀਜ ਹੋ ਜਾਣਾ। ਤੇ ਆਹ ਇੰਨਾ ਕੁ ਵਿਹਲਾ ਹੈ ਭਾਈ ਵੀ ਦੋ ਕੁ ਵਿੱਘੇ ਦੀ ਜਗ੍ਹਾ ਇਹਦੇ ਵਿੱਚ ਲਾਉਣੀ ਹੈ ਜੀਰੀ ਬਾਸਮਤੀ ਕਹਿੰਦੇ ਖਾਣ ਨੂੰ ਘਰ ਨੂੰ। ਸੋ ਬਾਕੀ ਬੂਟੇ ਖੜੇ ਆ ਬਾਈ ਸਾਰੇ, ਪੱਟ ਪਟੀਆ ਚੱਲੀ ਜਾਂਦਾ। ਆ ਲਓ ਪਾਣੀ ਲੈਣ ਚੱਲਿਆ ਮੇਰਾ ਪੁੱਤ, ਹੈਂ ਲੈ ਪਾਣੀ ਜ਼ਰੂਰ ਲਿਆਇਓ। ਹਾਂ ਚਾਹ ਪੀ ਲੈਂਦਾ ਜੀ, ਪੀ ਲੈਂਦੇ ਆ ਚਾਹ। ਸਾਰਿਆਂ ਖਾਤਰੇ ਲਿਆਇਓ ਪੁੱਤ ਚਾਹ, ਚਾਹ ਸਾਰਿਆਂ ਖਾਤਰੇ ਲਿਆਇਓ, ਠੀਕ ਆ। ਲੋ ਆ ਦੇਖ ਲਓ ਆਰਾਮ ਨਾਲ ਥੱਲੇ ਬਹਿ ਕੇ ਹੀ ਕੰਮ ਚੱਲਦਾ ਹੈ। ਪੱਲੀ ਜੀ ਲੈ ਲੈਣੀ ਸੀ ਇੱਕ ਜਿਹਦੇ ਵਿੱਚ ਗੇਰਨੇ ਤੇ, ਠੀਕ ਆ। ਉਹ ਉਹ ਪੁੱਤਰਾ ਇੱਕ ਪੱਲੀ ਵੀ ਲਿਆਇਓ। ਹਾਂ ਲੋ ਬਾਈ ਆਪਾਂ ਵੀ ਚੱਲਦੇ ਆਪਣਾ ਉਧਰ ਨੂੰ ਵਾਹਿਗੁਰੂ ਦਾ ਨਾਮ ਲੈ ਕੇ। ਤੇ ਬਾਕੀ ਬਾਈ ਮੌਸਮ ਆ ਜਿਹੜਾ ਨਜ਼ਾਰੇਦਾਰ। ਚਲੋ ਬਾਕੀ ਬਾਈ ਵਾਹੀ ਕਰਦੇ ਆਪਾਂ ਸ਼ੁਰੂ ਆਪਣੀ। ਖੇਤ ਬਹੁਤ ਸੋਹਣਾ ਬਾਈ, ਪਹਿਲਾਂ ਬਾਹ ਹੋ ਗਏ ਤੇ ਰੋਟਾਵੇਟਰ ਨਾਲ ਦੋ ਪਾਣੀ ਲੱਗ ਲਏ ਇਹਨਾਂ ਨੂੰ, ਹੁਣ ਬਹੁਤ ਸੋਹਣੇ ਬਣੇ ਪਏ ਆ। ਗਿੱਲ ਜੀ ਦੇ ਵਿੱਚ ਐਨ ਕੰਮ ਆ ਜਾਣਾ ਲੋਟ। ਚਲੋ ਲੱਗਦੇ ਪਾਉਣ। ਲੋ ਬਾਈ ਰੁਕਣਾ ਹੀ ਪੈ ਗਿਆ ਵੀ ਸਾਹਮਣੇ ਕਿਆਰੇ ਪੈਂਦੇ ਆ ਉਹ ਉੱਥੇ ਤੇ ਮਾਸੜ ਜੀ ਕਹਿੰਦੇ ਤੈਂ ਮੁੜ ਜਾਈ, ਪਰ ਮੈਂ ਕਹਿੰਦਾ ਸਿਰੇ ਤੱਕੇ ਵੀ ਇਕੱਠੇ ਪਾਈ ਜਾਂਦੇ। ਉਹ ਕਹਿੰਦੇ ਤੂੰ ਵੀ ਫਿਰ ਛਿੱਟਾ ਦੇ ਲੈ। ਆਪਾਂ ਵੀ ਬਾਈ ਆਪਣੀ ਚੱਕਦੇ ਆ ਮੱਕੀ। ਹਾਂ ਉਧਰ ਨੂੰ ਚੱਲਦੇ ਆ ਬਾਈ, ਫੇਰ ਹੀ ਸਾਰੇ ਛਿੱਟਾ ਦੇ ਕੇ ਵਾਹੁਣ ਲੱਗਦੇ ਆ। ਲੋ ਬਾਈ ਚੱਲ ਪਈ ਬਾਈ ਛਿੱਟੇ ਤੋਂ ਬਾਅਦ ਪਹਿਲਾ ਲੋ ਬਾਈ ਐਨ ਆਰਾਮ ਆਰਾਮ ਦੇ ਨਾਲ।
ਲੋ ਬਾਈ, ਲੋ ਬਾਈ, ਚਾਹ ਪਹੁੰਚ ਗਈ ਖੇਤ 'ਚ। ਕੰਮ ਕਰਦੇ ਕਰਦੇ ਇੱਧਰ ਮਾਸੀ ਜੀ ਚਾਹ ਦਾ ਨਜ਼ਾਰਾ ਖੇਤ 'ਚ ਲੱਗੇ ਹਨਾ।
ਲੈ ਹੋਰ ਸਵਾਦ ਲੱਗਦੀ ਹੈ ਖੇਤ 'ਚ ਬੈਠ ਕੇ ਤਾਂ। ਖੇਤ 'ਚ ਖਾਣ ਪੀਣ ਦਾ ਤਾਂ ਸਵਾਦ ਹੀ ਹੋਰ ਹੈ।
ਹੈਂ, ਐਂ ਬੰਦਾ ਥੱਕਿਆ ਵਾ ਹੁੰਦਾ ਹਨਾ।
ਹਾਂ, ਪਾਣੀ ਲੈਣਾ ਚਾਹ?
ਪਾਣੀ ਦੇ ਦੇਣਾ ਫਿਰ ਮੈਨੂੰ
ਪਾਣੀ
ਬਾਈ। ਆਪਾਂ ਆ ਗਏ ਆਪਣਾ ਉਹ ਸਾਹਮਣੇ ਖੜਾ ਕੇ ਬਹਾਈ ਕਰਦੇ ਕਰਦੇ। ਉਹ ਦੇਖੋ ਆਪਣਾ ਖੇਤ ਬਹਾਈ ਚੱਲ ਰਹੀ ਸੀ।
ਆਹ ਹੋਰ ਹੈ ਲਾਲ
ਬਾ ਹੁਣ ਮਾਸੜ ਜੀ ਨੇ ਮੈਨੂੰ ਨਾਲ ਨਹੀਂ ਰਲਣ ਦਿੰਦੇ। ਮੇਰਾ ਚੱਲਦਾ ਲੋ ਗੇਅਰ, ਤੁਹਾਡਾ ਚੱਲਦਾ ਹਾਈ ਗੇਅਰ ਨਾ।
ਨਹੀਂ ਆ
ਇਹਨਾਂ ਦਾ ਪੰਜ ਮਿੰਟ ਦਾ ਕੰਮ ਰਹਿ ਗਿਆ।
ਹੈ ਸਰਬਜੀਤ, ਇਹਨੂੰ ਕਹਿੰਦੇ ਕੁੱਕੜੀ ਲੱਗਦੀ ਨਹੀਂ, ਪਰ ਇਹ ਦੇਖ ਦਾਣਾ ਹੈ।
ਹਾਂ, ਹਾਈਬ੍ਰਿਡ ਬੀਜ ਆ ਇਹ, ਠੀਕ ਨੀ?
ਹਾਂ
ਤੇ ਬਾਕੀ ਬਾਈ ਭੈਣ ਵਿੱਚੇ ਵਿੱਚ ਉਹ ਦੇਖੋ ਕਿੱਥੇ ਪਹੁੰਚੀ ਵੀ ਆ, ਉਹ ਦੇਖੋ ਕਿੱਥੇ ਚੱਕ ਚੁੱਕਦੀ ਚੁੱਕਦੀ ਕਿੱਥੇ ਪਹੁੰਚ ਗਈ।
ਹਾਂ, ਇੱਧਰੋਂ ਚੱਕ ਤੇ ਆ ਲੈਂਦਾ ਜੀ।
ਹੈਂ, ਚਲ ਠੀਕ ਆ, ਵਧੀਆ।
ਪਰ ਜਿਹੜੇ ਵਿੱਚ ਗੜੇ ਹੋਏ ਨੇ
ਬਾਕੀ ਉਹ ਤਾਂ ਜੜਾਂ ਵਿੱਚ ਲੱਗੀਆਂ ਵੀ ਆ, ਉਹ ਤਾਂ ਹਲਾਂ ਹੁਲਾਂ ਨਾਲ ਪੱਟ ਹੋਈ ਜਾਣੀਆਂ ਜਾਂ ਵਿੱਚ ਗਲ ਜਾਣੀਆਂ ਨਾ।
ਉਹ ਫਿਰ। ਅੱਛਾ, ਰੋਟਾਵੇਟਰ ਨਾਲ ਤਾਂ ਨਹੀਂ ਪੜਦਾ।
ਹੁਣ ਤਾਂ ਰੋਟਾਵੇਟਰ ਨੇ ਜਿਹੜੀਆਂ ਪੱਟਤੀਆਂ ਪੱਟਤੀਆਂ, ਰੋਟਾਵੇਟਰ ਨਾਲ ਵਾਹ ਦੇਣਾ ਜੀ।
ਅੱਛਾ, ਫਿਰ ਆਹ ਝਿੰਕਾ।
ਸਿਰਫ ਪੱਟੀ ਪੱਟੀ ਜਗ੍ਹਾ ਹੀ ਪਾਉਣੀ ਹੈ, ਹੋਰ ਨਹੀਂ ਪਾਉਣੀ।
ਅੱਛਾ, ਠੀਕ ਠੀਕ ਹੈ।
ਹਾਲੇ ਖੁੱਲੀ ਵੀ ਉਹ ਛਿੱਟਾ ਦੇ ਲਓ ਜੀ। ਦਿਓ ਮਾਸੜ ਜੀ, ਚਾਹ ਪੀ ਲਓ ਜੀ, ਪੀ ਲਓ
ਖੁੱਲੀ ਦਾ ਹੀ ਦੇਣਾ ਹੈ। ਇਹਨੂੰ ਰਹਿਣ ਦੇ।
ਵੈਰਾਈਟੀ
ਚਾਹ ਪੀ ਲਓ।
ਲੈ ਮੈਂ ਤੂੰ ਤਾਂ ਵੈਰਾਈਟੀ ਇੱਥੇ ਯੂਨੀਵਰਸਿਟੀ ਖੋਲਣੀ ਆ।
ਵੈਰਾਈਟੀ ਕਰਨੀ ਆ।
ਹਾਂ, ਲੁਧਿਆਣੇ ਲੈ ਜੀ।
ਲੋ ਬਾਈ, ਚਾਰ ਪੰਜ ਬੀਜ ਲਿਆਂਦੇ ਮਾਸੜ ਜੀ ਨੇ, ਹੁਣ ਪਤਾ ਨਹੀਂ ਲੱਗਦਾ ਵੀ ਕਿ ਕਿਹੜਾ ਕਿੱਧਰ ਹਨਾ।
ਤਰ੍ਹਾਂ ਤਰ੍ਹਾਂ ਦੇ ਇਕੱਠੀਆਂ ਕਰੀ ਫਿਰਦਾ। ਹਾਂ,
ਚਲੋ ਬਾਈ ਕੋਈ ਨਹੀਂ, ਬਾਕੀ ਇਹਨਾਂ ਦਾ ਤਜਰਬਾ ਆਪਣਾ। ਬਾਕੀ ਹਵਾ ਦੇਖ ਲਓ ਕਿੰਨੀ ਵਧੀਆ ਚੱਲਦੀ ਹੈ ਨਾ,
ਅੱਜ ਅੱਜ ਮੌਸਮ ਠੀਕ ਹੈ, ਕੱਲ ਤਾਂ ਮੌਸਮ ਖਰਾਬ ਸੀ।
ਜੀ ਲੱਗਦਾ ਖੇਤ 'ਚ। ਕੱਲ ਤਾਂ ਮੈਂ ਦੇਖਿਆ ਬੱਜਾ, ਤੁਸੀਂ ਮੈਨੂੰ ਫੋਨ ਕਰਿਆ ਬੱਦਲ,
ਹਾਂ, ਮੈਂ ਹੁਣ ਨਹੀਂ, ਮੈਂ ਕਹਿਣਾ ਹੁਣ ਨਹੀਂ ਕਹਿਣਾ ਵੀ ਵਧੀਆ।
ਮੈਂ ਵੀ ਤਾਂ ਹੀ ਆਇਆ, ਮੈਂ ਮੀਂਹ ਪੈ ਲੈਣ ਦੇ।
ਮੈਂ ਕਿਹਾ ਉਹਨੇ ਉਹਨੂੰ ਪਤਾ ਹੀ ਹੈ ਵੀ ਹੁਣ ਮੌਸਮ ਖਰਾਬ ਹੈ, ਜਾਣਾ ਨਹੀਂ।
ਹਾਂ, ਆ ਵੀ ਲਾਗ ਪਰ ਬੂਟੇ ਪੱਟਣ ਨੂੰ ਤਿਆਰ ਖੜੇ ਆ ਬਾਈ ਸਾਰੀ ਆਹ।
ਇੱਕੋ ਲੱਤ ਆ ਗਿਆ।
ਚਾਹ ਨਹੀਂ ਪੀਣਾ, ਪਾਣੀ ਪੀਣਾ।
ਹੈਂ,
ਮਾਮੀ ਨੇ ਚਾਹ ਨਹੀਂ ਪੀਣੀ, ਪਾਣੀ ਪੀਣਾ।
ਲੈ ਜਾ ਫਿਰ ਜਾ ਪਾਣੀ।
ਮਾਮੀ ਕਹਿੰਦੇ ਆ ਦਿੰਦੀ ਆ ਮੈਂ।
ਲੈ ਉਰੀ ਆਊਗੀ।
ਠੀਕ ਆ, ਬਹੁਤ ਦੂਰ ਆ ਬਈ ਉਹ। ਪਾਣੀ ਦਾ ਗਲਾਸ ਭੇਜ ਦਿਓ ਭੈਣ ਨੂੰ ਇੱਕ।
ਮੈਂ ਲਿਆ ਦਿੰਦੀ ਆ, ਮਾਮੂ ਦੇ ਪੈਰ ਤੇ ਸੱਟ ਵੱਜੀ ਵੀ ਆ।
ਚਲੋ ਬਾਈ, ਚੱਲ ਰਿਹਾ ਕੰਮ।
ਮੈਂ ਲੈ
ਆ ਗੁੜੀਆ ਰਾਣੀ ਵੀ ਦੇਖ ਲਓ ਘੁੰਮਣ ਲੱਗੀ ਵੀ ਆ ਖੇਤਾਂ ਦਾ। ਚਲੋ ਆਪਣੇ ਹੈਂ
ਫਿਰ ਐਂ ਕਰ, ਆਪਣੇ ਟਰੈਕਟਰ ਪਰ ਤੇ ਕੁੰਡੀ ਲਿਆ ਇੱਕ ਉਹ ਲੋਹੇ ਦੀ,
ਚੱਕ ਲੈ ਬਈ।
ਲੋਹੇ ਦੀ।
ਉਹ ਤਵੀਆਂ ਨੂੰ ਕੱਢੀ ਇਹਦੇ ਚ,
ਹਾਂ ਚੱਕ ਲੈ ਸ਼ੇਰ। ਹਾਂ ਤੇਰਾ ਨਾਂ ਨਾਨੇ ਨੇ ਕਹਿ ਜਾ ਰੱਖਿਆ ਸ਼ੇਰ।
ਇਹਨੂੰ ਕਿੱਥੇ ਕੁੰਡੀ ਦਾ ਪਤਾ ਹੈ?
ਉਹ ਲੋਹੇ ਦੀ ਲਟਕਦੀ ਐ।
ਕੱਲ ਲਾਤੀ ਹੈ ਸਾਰੀ।
ਮੈਂ ਘਰ ਨੂੰ ਫੋਨ ਕਰ ਦਿੰਦਾ, ਫੜਾ ਦੂੰਗਾ ਇਹਨੂੰ। ਠੀਕ ਹੈ।
ਹਾਂ,
ਉਹ ਦੇਖੋ ਬਈ ਪਾਣੀ ਲੈ ਕੇ ਉਹ ਭੱਜ ਗਈ।
ਭੱਜੀ ਜਾਂਦੀ ਹੈ।
ਵੀਰੇ ਨੂੰ ਕਹਿ ਦੇ।
ਉਹ ਦੇਖੋ ਆਹੋ ਮੈਂ ਫੋਨ ਕਰਦਾ, ਜੋਤ ਲਿਆਊਗਾ।
ਕਹਿੰਦੀ ਮਾਮੀ ਦਾ ਪੈਰ ਦੁਖਦਾ, ਮੈਂ ਫੜਾ ਕੇ।
ਦੇਖ ਲਾ ਮਾਮੀ ਦਾ ਕਰਦੀ ਹੈ ਨਾ।
ਬਹੁਤ ਕਰਦੀ ਆ।
ਹੈਂ, ਮਾਮੀ ਦੇ ਨਾਲ ਹੀ ਆ, ਦੇਖ ਲਓ।
ਹਾਂ ਹਾਂ ਹਾਂ, ਦੇਖ ਚਕਾ ਕੇ ਵੀ ਗਈ ਹੈ ਪਹਿਲਾਂ।
ਉਹ ਭੱਜ ਗਈ ਬਾਈ, ਦੇਖੋ ਕਿੱਥੇ।
ਉਹ ਤੇਰਾ ਭਾਣਜਾ ਖੁੱਟ ਹੈ, ਉਹ ਨੀ ਕੰਮ ਕਰਕੇ ਰਾਜੀ।
ਹਾਂ
ਉਹ ਤਾਂ ਕਹਿੰਦਾ ਆ ਇੱਥੇ ਨਾ ਕਹੀ ਨਾ ਮਿੱਟੀ ਭਰੀ ਜਾਂਦਾ, ਉਹਦੇ ਥੈਲੀ ਭਰੀ ਪਈ, ਉਹ ਕਹੀ ਨਾ ਕੱਖ ਵੱਢ ਕੇ ਲੈ ਗਿਆ ਆ, ਵੱਡੇ ਨੀ ਟਾਂਡੇ ਟਾਂਡੇ ਵੱਢ ਕੇ ਲੈ ਗਿਆ।
ਹਾਂ
ਡੱਕੇ
ਮਾਸੜ ਜੀ ਤੁਹਾਡੇ ਨਾਲ ਬਹੁਤ ਉਹਦੀ ਉਹ ਹੈ ਨਾ।
ਡੱਕੇ ਡੱਕੇ ਵੱਢ ਲਏ, ਕੱਖ ਛੱਡਤਾ।
ਹਾਂ,
ਅੱਛਾ
ਹੋਰ ਟਾਂਡੀ ਟਾਂਡੀ ਚੁਗਦੀ।
ਚੱਲ ਕੋਈ ਨੀ, ਉਹਦੀਆਂ ਮੌਜਾਂ ਬਾਈ, ਨਿਆਣਾ।
ਆਹ ਦੇਖ ਲੈ ਕੱਖ ਉਹ।
ਲੋ ਬਾਈ ਅਖੀਰਲਾ ਗੇੜਾ ਵਾਹ ਹੋ ਗਿਆ ਸਾਰਾ ਖੇਤ। ਅਖੀਰਲਾ ਘੇਰੇ ਦਾ ਗੇੜਾ ਐਨ ਚਾਰਾਂ ਸਾਈਡ ਦੇਣਾ। ਖੇਤ ਦੀ ਬੱਲ ਗਈ, ਬਣ ਗਈ ਗੱਲਬਾਤ ਬਾਈ ਐਨ। ਬਾਕੀ ਉੱਪਰਲੇ ਖੇਤਾਂ 'ਚ ਬਾਈ ਪੰਜ ਛੇ ਦਿਨ ਤੱਕ ਬੀਜਣਗੇ, ਅਲੱਗ ਅਲੱਗ ਜਿਹਾ ਕਰਕੇ ਬੀਜਣੀ ਆ। ਲੋ ਬਾਈ ਕੰਮ ਨਿਬੜ ਚੁੱਕਿਆ, ਮਾਸੜ ਜੀ ਵੀ ਟਰੈਕਟਰ ਪਰ ਆ। ਤੇ ਬਾਈ ਵੱਟਾਂ ਪੈ ਰਹੀਆਂ ਵੀ ਤਿੰਨ ਵੱਟਾਂ ਪਾਤੀਆਂ, ਡੇਢ ਡੇਢ ਵਿੱਘੇ ਦਾ, ਦੋ ਦੋ ਵਿੱਘੇ ਦਾ ਕਿਆਰਾ ਬਣਾ ਛੱਡਿਆ। ਚਲੋ ਸਾਹਮਣੇ ਬਾਈ ਰੋਟਾਵੇਟਰ ਖੋਲਤਾ ਤਾ।